Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅੱਜ ਬਰਨਾਲਾ ਵਿਖੇ ਮਨੁੱਖੀ ਅਧਿਕਾਰ ਦਿਵਸ ਨੂੰ ਲੈ ਕੇ ਜਨਤਕ ਸਮੂਹ ਜਥੇਬੰਦੀਆਂ ਵੱਲੋਂ ਸਮਰਪਿਤ ਰੈਲੀ ਅਤੇ ਮਾਰਚ ਕੱਢਿਆ ਗਿਆ, ਜਿੱਥੇ ਰੇਲਵੇ ਸਟੇਸ਼ਨ ਵਿੱਚ ਇੱਕ ਸਮਰਪਿਤ ਰੈਲੀ ਕੀਤੀ ਗਈ, ਜਿਸ ਤੋਂ ਬਾਅਦ ਇਹ ਮਾਰਚ ਬਰਨਾਲਾ ਦੇ ਰੇਲਵੇ ਸਟੇਸ਼ਨ ਤੋਂ ਲੈ ਕੇ ਬਰਨਾਲਾ ਦੇ ਭਗਤ ਸਿੰਘ ਚੌਂਕ ਤੱਕ ਕੱਢਿਆ ਗਿਆ। ਬਰਨਾਲਾ ਤੋਂ ਬਿਊਰੋ ਰਿਪੋਰਟ।
ਇਹ ਪੁਰਖਿਆਂ ਦੀਆਂ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਜਿਹੜੇ ਹੱਕ ਹਕੂਕ ਸਾਨੂੰ ਮਿਲੇ ਵੀ ਸਨ, ਸੰਵਿਧਾਨਕ ਤੌਰ ਤੇ ਚਾਹੇ ਮਿਲੇ ਨੇ ਉਹ ਜਾਂ ਸ਼ਹਿਰੀ ਆਜ਼ਾਦੀਆਂ ਸਾਨੂੰ ਜਿਹੜੀਆਂ ਲੋੜੀਂਦੀਆਂ ਨੇ, ਉਹਨਾਂ ਨੂੰ ਲਗਾਤਾਰ ਖੋਰਿਆ ਜਾ ਰਿਹਾ ਹੈ। ਤੇ ਜਿਹੜੀ ਇਹ ਸਰਕਾਰ ਹੈ, ਉਹ ਸਾਡੇ ਜਿੰਨੇ ਵੀ ਅਧਿਕਾਰ ਨੇ ਉਹਨਾਂ ਨੂੰ ਖਤਮ ਕਰਨ ਤੇ ਤੁਲੀ ਹੋਈ ਹੈ ਤੇ ਉਹਨਾਂ ਨੂੰ ਆਨੇ ਬਹਾਨੇ ਉਹਨਾਂ ਦੇ ਕੋਈ ਪੈਰਲਲ ਕੋਈ ਨਾ ਕੋਈ ਹੋਰ ਕਾਨੂੰਨ ਲਿਆ ਕੇ, ਜਿਵੇਂ ਯੂਏਪੀਏ ਲਾ ਰੱਖਿਆ ਹੈ ਜਾਂ ਇਸ ਕਿਸਮ ਦੇ ਹੋਰ ਕਿੰਨੇ ਹੀ ਕਾਲੇ ਕਾਨੂੰਨ ਨੇ, ਅਸੀਂ ਉਹਨਾਂ ਨੂੰ ਉਹਨਾਂ ਦੀ ਵਿਰੋਧਤਾ ਲਈ ਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਅੱਜ ਇੱਥੇ ਇਕੱਤਰ ਹੋਏ ਹਾਂ।
ਨਰਾਇਣ ਦੱਤ,
ਕੀ ਕਹਿਣਾ ਚਾਹੁੰਦੇ?
ਅਸੀਂ ਅੱਜ ਮਨੁੱਖੀ ਅਧਿਕਾਰ ਦਿਵਸ ਦੇ ਮੌਕੇ ਤੇ ਜਦੋਂ ਬਰਨਾਲਾ ਸ਼ਹਿਰ ਦੇ ਅੰਦਰ ਮਾਰਚ ਕਰਕੇ ਸ਼ਹੀਦ ਭਗਤ ਸਿੰਘ ਚੌਂਕ 'ਚ ਪੁੱਜੇ ਹਾਂ, ਤਾਂ ਅਸੀਂ ਸਾਰੀਆਂ ਸਾਂਝੀਆਂ ਇਨਕਲਾਬੀ ਜਮਹੂਰੀ ਜਨਤਕ ਜਥੇਬੰਦੀਆਂ ਨੇ ਇਸ ਮਨੁੱਖੀ ਅਧਿਕਾਰਾਂ ਦੇ ਵਿਸ਼ੇ ਨੂੰ ਗੰਭੀਰਤਾ ਨਾਲ ਲਿਆ। ਅੱਜ ਮਨੁੱਖੀ ਅਧਿਕਾਰਾਂ ਦਾ ਘਾਣ ਥਾਂ ਥਾਂ ਦੇ ਉੱਤੇ ਕੀਤਾ ਜਾ ਰਿਹਾ। ਜੇ ਸੰਸਾਰ ਪੱਧਰ ਦੇ ਉੱਤੇ ਘਾਣ ਕੀਤਾ ਜਾ ਰਿਹਾ, ਫਲਸਤੀਨ ਦੇ ਅੰਦਰ ਇਜ਼ਰਾਈਲੀ ਹਾਕਮਾਂ ਵੱਲੋਂ ਨਸਲਕੁਸ਼ੀ ਕੀਤੀ ਜਾ ਰਹੀ ਹੈ, ਤਾਂ ਭਾਰਤ ਦੇ ਅੰਦਰ ਮੋਦੀ ਹਕੂਮਤ ਵੱਲੋਂ ਘੱਟ ਗਿਣਤੀਆਂ ਦੀ ਨਸਲਕੁਸ਼ੀ ਵੀ ਉਸੇ ਤਰ੍ਹਾਂ ਕੀਤੀ ਜਾ ਰਹੀ ਹੈ। ਤੇ ਘੱਟ ਗਿਣਤੀਆਂ ਦੇ ਹਮਲੇ ਦੀ ਸਭ ਤੋਂ ਵੱਧ ਅੱਜ ਮੁਸਲਿਮ ਤਬਕਾ ਮੋਦੀ ਹਕੂਮਤ ਦੇ ਹਮਲੇ ਦੀ ਮਾਰ ਹੇਠ ਆਇਆ ਹੋਇਆ ਹੈ। ਤੇ ਕਦੇ ਜੇ ਜੱਜ ਵੀ ਸ਼ੇਖਰ ਕੁਮਾਰ ਗੁਪਤਾ ਯਾਦਵ ਵਰਗੇ ਜਿਹੜੇ ਇਲਾਹਾਬਾਦ ਹਾਈ ਕੋਰਟ ਦੇ ਜੱਜ ਨੇ, ਜੇ ਉਹ ਕਹਿੰਦਾ ਕਿ ਮੁਲਕ ਬਹੁ ਗਿਣਤੀ ਦੀ ਰਜ਼ਾ ਮੁਤਾਬਕ ਚੱਲੂਗਾ, ਤਾਂ ਇਸ ਗੱਲ ਦੇ ਖਤਰੇ ਨੂੰ ਸਮਝ ਜਾਣਾ ਚਾਹੀਦਾ ਹੈ ਕਿ ਆਉਣ ਵਾਲੇ ਸਮੇਂ 'ਚ ਘੱਟ ਗਿਣਤੀਆਂ ਤੇ, ਬੁੱਧੀਜੀਵੀਆਂ ਤੇ, ਇਨਕਲਾਬੀਆਂ ਦੇ ਉੱਤੇ, ਜਮਹੂਰੀ ਕਾਰਕੁਨਾਂ ਦੇ ਉੱਤੇ ਕਿੱਡੇ ਵੱਡੇ ਹਮਲੇ ਦੀ ਮੋਦੀ ਹਕੂਮਤ ਦੀ ਤਿਆਰੀ ਹੈ। ਤੇ ਸਾਡੀ ਵੀ ਤਿਆਰੀ ਹੈ ਕਿ ਮੋਦੀ ਹਕੂਮਤ ਦੇ ਇਸ ਫਿਰਕੂ ਫਾਸ਼ੀ ਹੱਲੇ ਨੂੰ ਅਸੀਂ ਕਦਾਚਿਤ ਵੀ ਬਰਦਾਸ਼ਤ ਨਹੀਂ ਕਰਾਂਗੇ, ਟਾਕਰਾ ਕਰਾਂਗੇ। ਸਾਡਾ ਇਤਿਹਾਸ ਜ਼ਬਰ ਦੇ ਖਿਲਾਫ ਟਾਕਰੇ ਦਾ ਇਤਿਹਾਸ ਹੈ। ਅਸੀਂ ਅੱਜ ਵੀ ਲੋਕਾਂ ਨੂੰ, ਆਪਦੇ ਲੋਕਾਂ ਨੂੰ ਇਹੀ ਸੁਨੇਹਾ ਦਿੱਤਾ ਹੈ ਕਿ ਕਦੇ ਵੀ ਹਕੂਮਤਾਂ ਦੇ ਜ਼ਬਰ ਅੱਗੇ ਹਿੱਕ ਡਾਹ ਆਪਣਾ ਜਿਹੜਾ ਹੈਗਾ ਸਿਰ ਨਿਵਾ ਕੇ ਨਹੀਂ ਤੁਰਨਾ, ਹਿੱਕ ਡਾਹ ਕੇ ਅਸੀਂ ਜ਼ਬਰ ਦਾ ਟਾਕਰਾ ਕਰਨਾ। ਇਹੀ ਅਸੀਂ ਅੱਜ ਦੇ ਦਿਨ ਤੇ ਮਨੁੱਖੀ ਅਧਿਕਾਰ ਦਿਵਸ ਦੇ ਉੱਤੇ ਸੁਨੇਹਾ ਦੇ ਕੇ ਲੋਕਾਂ ਨੂੰ ਆਪਦਾ ਘਰਾਂ ਨੂੰ ਵਾਪਸ ਜਾਵਾਂਗੇ।
ਅੱਜ ਦਸ ਦਸੰਬਰ ਦਾ ਦਿਹਾੜਾ ਕੌਮਾਂਤਰੀ ਮਨੁੱਖੀ ਅਧਿਕਾਰ ਦਿਵਸ ਤੌਰ ਤੇ ਮਨਾਇਆ ਜਾ ਰਿਹਾ ਹੈ। ਕੌਮਾਂਤਰੀ ਪੱਧਰ ਤੇ ਵੀ, ਭਾਰਤ ਪੱਧਰ ਤੇ ਵੀ ਮਨੁੱਖੀ ਅਧਿਕਾਰਾਂ ਦਾ ਲਗਾਤਾਰ ਘਾਣ ਹੋ ਰਿਹਾ ਹੈ, ਚਾਹੇ ਉਹ ਫਲਸਤੀਨ 'ਚ ਹੋ ਰਿਹਾ ਹੈ, ਚਾਹੇ ਉਹ ਯੂਕਰੇਨ 'ਚ ਹੋ ਰਿਹਾ ਹੈ, ਚਾਹੇ ਉਹ ਸੰਭਲ 'ਚ ਹੋ ਰਿਹਾ ਹੈ, ਚਾਹੇ ਉਹ ਮਨੀਪੁਰ 'ਚ ਹੋ ਰਿਹਾ ਹੈ, ਚਾਹੇ ਉਹ ਦਿੱਲੀ 'ਚ ਹੋ ਰਿਹਾ ਹੈ, ਚਾਹੇ ਉਹ ਮੁਜ਼ੱਫਰਨਗਰ 'ਚ ਹੋ ਰਿਹਾ ਹੈ।
ਪੰਜਾਬ ਦੀਆਂ ਲਗਭਗ ਅਠਤਾਲੀ ਜਥੇਬੰਦੀਆਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ। ਅੱਜ ਸਾਰੇ ਜ਼ਿਲ੍ਹਿਆਂ ਦੇ ਵਿੱਚ ਚੇਤਨਾ ਰੈਲੀਆਂ ਤੇ ਕਾਫਲੇ ਆ ਜਿਹੜੇ ਉਹ ਕੱਢੇ ਗਏ ਆ। ਸੋ ਉਸ ਦੀ ਕੜੀ ਵਜੋਂ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਉਹ ਜਿੱਥੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਵਰਕਰਾਂ ਵੱਲੋਂ ਮਾਰਚ ਕੀਤਾ ਗਿਆ, ਸ਼ਹਿਰ ਨਿਵਾਸੀਆਂ ਨੂੰ ਇਸ ਮਸਲੇ ਸੰਬੰਧੀ ਜਾਗਰਤ ਕਰਨ ਹਿੱਤ ਇਸ ਦਾ ਜਿਹੜਾ ਅੰਤਮ ਪੜਾਅ ਸੀ ਸ਼ਹੀਦ ਭਗਤ ਸਿੰਘ ਦੇ ਬੁੱਤ ਬਰਨਾਲਾ ਦੇ ਅੰਦਰ, ਉਹ ਕੀਤਾ ਗਿਆ। ਸੋ ਅੱਜ ਦੇ ਇਸ ਦਿਵਸ ਤੇ ਮੰਗ ਕਰਦੇ ਹਾਂ ਕਿ ਪੂਰੇ ਸਮੁੱਚੇ ਸੰਸਾਰ ਦੇ ਅੰਦਰ ਮਨੁੱਖੀ ਅਧਿਕਾਰਾਂ ਦਾ ਘਾਣ ਕਰਨਾ ਬੰਦ ਕੀਤਾ ਜਾਵੇ।